ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਨੀਪੈਗ ਵਾਲਿਓ, ਪਹੁੰਚ ਚੁੱਕੇ ਹਾਂ ਤੁਹਾਡੇ ਸ਼ਹਿਰ ਤੇ ਕੱਲ ਨੂੰ ਮਿਲਦੇ ਆਂ ਸਾਰੇ ਜਾਣੇ ਕਲੱਬ ਰੀਜੈਂਟ ਇਵੈਂਟ ਸੈਂਟਰ ਦੇ ਵਿੱਚ ਤੇ ਕੱਲ ਨੂੰ ਛੇ ਵਜੇ।
ਹਾਂਜੀ, ਛੇ ਵਜੇ ਦਾ ਪ੍ਰੋਗਰਾਮ ਹੈ ਜੀ ਤੇ ਆਪਣਾ ਸਟਾਰਟ ਹੋ ਜਾਣਾ ਐਗਜ਼ੈਕਟ ਛੇ ਪੀ ਐਮ ਤੋਂ ਨੌਂ ਤੀਹ ਤੱਕ।
ਸੋ ਮੇਰੇ ਨਾਲ
ਜ਼ਰੂਰ ਪਹੁੰਚਣਾ ਜੀ। ਤੇ ਬਾਈ ਸਮਰਾ ਸਾਡਾ ਸ਼ੈਰੀ ਬਾਈ ਦਾ ਮਿੱਤਰ ਹੈ, ਹੁਣ ਸਾਡਾ ਹੀ ਬਣ ਗਿਆ। ਤਾਂ ਜ਼ਰੂਰ ਪਹੁੰਚਣਾ ਸ਼ੋਅ ਤੇ, ਨਵੀਆਂ ਗੱਲਾਂ ਕਰਾਂਗੇ ਕੁਝ। ਗੀਤ ਤਾਂ ਤੁਸੀਂ ਸੁਣੇ ਹੋਏ ਨੇ, ਬਾਈ ਦੇ ਸੁਣੇ ਹੋਏ ਨੇ। ਸੋ ਵਿਨੀਪੈਗ ਮੈਂ ਤਾਂ ਫਸਟ ਟਾਈਮ ਆਇਆ, ਬਾਈ ਪਹਿਲਾਂ ਵੀ ਆਇਆ। ਮੈਨੂੰ ਉਮੀਦ ਹੈ ਤੁਸੀਂ ਆਓਗੇ। ਸਾਨੂੰ ਪੁੱਛਿਆ ਸੀ ਇੱਥੇ ਮੁੰਡਿਆਂ ਨੇ, ਕਹਿੰਦੇ ਕਿਵੇਂ ਲੱਗਿਆ ਵਿਨੀਪੈਗ। ਹੁਣ ਅਸੀਂ ਕੱਲ ਨੂੰ ਦੱਸਾਂਗੇ ਕਿਵੇਂ ਲੱਗਿਆ। ਜੇ ਤੁਸੀਂ ਪਿਆਰ ਦਓਗੇ ਤਾਂ ਕਹਾਂਗੇ ਵਿਨੀਪੈਗ ਬਹੁਤ ਸੋਹਣਾ ਲੱਗਿਆ।
ਨਹੀਂ ਨਹੀਂ ਪਿਆਰ
ਸਾਡੇ ਸਾਡਾ ਪਿਆਰ ਸਾਡਾ ਸਾਡਾ ਸੋਹਣਾ ਜਾਂ ਮਾੜਾ ਤਾਂ ਸਾਡਾ ਤੁਹਾਡੇ ਨਾਲ ਆ, ਕਿਉਂਕਿ ਜੇ ਤੁਸੀਂ ਪਿਆਰ ਦਿੰਦੇ ਹੋ ਤਾਂ ਉਹ ਜਗ੍ਹਾ ਸਾਨੂੰ ਜ਼ਰੂਰ ਯਾਦ ਰਹਿੰਦੀ ਹੈ ਨਾ।
ਨਾ ਨਾ ਇਹ ਪੂਰਾ ਪਿਆਰ ਦੇਣਗੇ ਸਾਰੇ, ਸਾਡੇ ਵਾਲੇ ਆ ਇੱਥੇ, ਸਾਡੇ ਵਾਲੇ।
ਓਕੇ ਓਕੇ ਓਕੇ।
ਤੇ ਥੋੜਾ ਜਿਹਾ ਸਾਡੇ ਜਿਹੜੇ ਵੀਰ ਅਲਿਫ ਊੜਾ ਤੋਂ ਆਏ ਸੀ, ਇਹਨਾਂ ਨੇ ਅੱਜ ਇੰਟਰਵਿਊ ਕੀਤੀ ਸਾਡੀ, ਬਹੁਤ ਬਹੁਤ thanks. ਬਾਕੀ ਸਾਡਾ ਇੱਕ ਬਹੁਤ ਹੀ ਵੱਡਾ ਗਾਇਕ, ਇਹ ਸਿਰਫ ਕੀ ਕਹਿੰਦੇ ਆ ਅਮਰੀਕਾ ਦੇ ਜਿਹੜੇ ਗੋਰੇ ਆ ਉਹਨਾਂ ਲਈ ਗਾਉਂਦਾ, ਪਰ ਇਹ ਖਾਸ ਤੌਰ ਤੇ ਅਸੀਂ ਅਮਰੀਕਾ ਤੋਂ ਸੱਦਿਆ ਤੇ Mister Harry Gill is here. So ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ,
ਮਾੜਾ ਜਿਹਾ ਬਾਈ ਅੰਗਰੇਜ਼ੀ ਚ ਵੀ ਦੱਸ ਦਿਓ, ਕਈ ਵਾਰੀ ਕਿਸੇ ਨੂੰ ਪੰਜਾਬੀ ਆਉਂਦੀ, ਤੁਹਾਨੂੰ ਆਉਂਦੀ ਹੈ ਮਾੜੀ ਜਿਹੀ।
ਅੰਗਰੇਜ਼ੀ ਬੋਲਦੇ ਹੋ ਬੜੀ ਵਧੀਆ ਭਾਈ।
ਨਹੀਂ ਆਪਣੇ ਜਿਹੜੇ ਦੇਖਣ ਸੁਣਨ ਵਾਲੇ ਉਹ ਸਾਰੇ ਪੰਜਾਬੀ ਵਾਲੇ ਆ।
ਉਹ ਨਹੀਂ, ਕਈ ਆਉਣੇ ਬਾਹਰ ਦੇ, ਆਪਣੇ ਨੌਨ ਪੰਜਾਬੀ ਵੀ ਆਉਣੇ ਉੱਥੇ।
ਸੋ ਨਹੀਂ ਨਹੀਂ ਸਾਰੇ ਆਪਣੇ ਸਾਡੇ ਵਾਲੇ ਹੀ ਆ। ਸੋ ਸਾਡੇ ਵਾਲੇ ਵਿਨੀਪੈਗ ਵਾਲੇ ਕੱਲ ਨੂੰ ਮਿਲਦੇ ਆ ਕਲੱਬ ਰੀਜੈਂਟ ਇਵੈਂਟ ਸੈਂਟਰ ਦੇ ਵਿੱਚ ਛੇ ਵਜੇ ਤੇ ਮਿਲ ਕੇ ਲਾਉਣੇ ਆ ਰੌਣਕਾਂ। Love you all.
Love you all ਤਾਂ ਦੂਸਰਾ ਹੀ ਹੋ ਗਿਆ ਚੀਮੇ।
ਉਹ ਨਹੀਂ, ਉਹਨੇ ਮੇਰਾ ਚੱਕਿਆ।
harman cheema.